ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ ਜ਼ਿਲ੍ਹਾ ਗੁਰਦਾਸਪੁਰ ਤੋਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਅ, ਕਈ ਦਿਨਾਂ ਤੋਂ ਲਗਾਤਾਰ ਜਿਹੜਾ ਹੈ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਤਣਾਅ ਬਣਿਆ ਹੋਇਆ ਸੀ, ਜਿਹਨੂੰ ਲੈ ਕੇ ਜਿਹੜੇ ਜੰਗ ਦੇ ਆਸਾਰ ਬਣਦੇ ਹੋਏ ਨਜ਼ਰ ਆ ਰਹੇ ਸੀ। ਉਸ ਦੌਰਾਨ ਜਿਹੜਾ ਆ ਬਹੁਤ ਸਾਰੇ ਜਿਹੜਾ ਆ ਪੰਜਾਬ ਦੇ ਵਿੱਚ ਸਕੂਲ ਬੰਦ ਕਰ ਦਿੱਤੇ ਗਏ ਸੀ, ਜਿਨ੍ਹਾਂ ਦੇ ਅ, ਨਾਲ ਜਿਹੜਾ ਆ ਅ, ਬਹੁਤ ਜ਼ਿਆਦਾ ਜਿਹੜਾ ਬੱਚਿਆਂ ਦੇ ਉੱਤੇ ਵੀ ਪ੍ਰਭਾਵ ਪੈਂਦਾ, ਸਕੂਲ ਦੇ ਉੱਤੇ ਵੀ, ਪੇਰੈਂਟਸ ਦੇ ਉੱਤੇ ਵੀ ਜਿਹੜਾ ਆ ਪ੍ਰਭਾਵ ਪੈਂਦਾ ਤੇ ਬਹੁਤ ਜ਼ਿਆਦਾ ਭਾਰਤ ਪਾਕਿਸਤਾਨ ਦੇ ਤਣਾਅ ਦੇ ਵਿੱਚ ਲੋਕਾਂ ਦੇ ਵੀ ਮਾਨਸਿਕ ਤਣਾਅ ਜਿਹੜੇ ਆ ਉਹ ਵੱਧਦੇ ਜਾ ਰਹੇ ਸੀ, ਕਿਉਂਕਿ ਅ, ਹਰ ਵਾਰ ਜਿਹੜਾ ਆ ਉਹ ਦਿਮਾਗ ਦੇ ਵਿੱਚ ਇਹੀ ਆ ਰਿਹਾ ਸੀ ਵੀ ਕਿਤੇ ਕੋਈ ਗਲਤ ਨਾ ਹੋ ਜਾਵੇ। ਬਹੁਤ ਸਾਰੇ ਜਿਹੜੇ ਆ ਉਹ ਭਾਰਤ ਨੇ ਅ, ਜਿਹੜਾ ਆ ਉਹਨਾਂ ਨੂੰ ਅ, ਜਿੰਨੇ ਵੀ ਹਮਲੇ ਕੀਤੇ ਗਏ ਪਾਕਿਸਤਾਨ ਵੱਲੋਂ, ਉਹਨਾਂ ਨੂੰ ਨਸ਼ਟ ਕੀਤਾ ਗਿਆ, ਪਰ ਕਿਤੇ ਨਾ ਕਿਤੇ ਜਿਹੜਾ ਆ ਇੱਕ ਡਰ ਦਾ ਜਿਹੜਾ ਆ ਉਹ ਮਾਹੌਲ ਬਣਦਾ ਜਾ ਰਿਹਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਆ ਉਹ ਸਥਿਤੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਕੰਟਰੋਲ ਦੇ ਵਿੱਚ ਹੈ, ਜਿਹਦੇ ਨਾਲ ਜਿਹੜਾ ਹੁਣ ਸਕੂਲ ਜਿਹੜੇ ਆ ਸ਼ੁਰੂ ਹੋਏ ਨੇ। ਇਸ ਟਾਈਮ ਅਸੀਂ ਅ, ਇੱਥੇ ਇੱਕ ਮਹਾਵੀਰ ਇੰਟਰਨੈਸ਼ਨਲ ਸਕੂਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਮੌਜੂਦ ਆ। ਅ, ਮੇਰੇ ਨਾਲ ਮਾਨਯੋਗ ਪ੍ਰਿੰਸੀਪਲ ਮੈਡਮ ਜਿਹੜੇ ਨੇ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਣ। ਮੈਡਮ, ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਕੌਰ, ਪ੍ਰਿੰਸੀਪਲ, ਮਹਾਵੀਰ ਇੰਟਰਨੈਸ਼ਨਲ ਸਕੂਲ।
ਅ, ਮੈਮ, ਕਾਫੀ ਦਿਨ ਜਿਹੜੇ ਸਕੂਲ ਬੰਦ ਰਹੇ ਆ, ਕਿੱਦਾਂ ਦਾ ਲੱਗਦਾ ਸੀ ਇਸ ਟਾਈਮ?
ਅ, ਨਹੀਂ, ਮਾਹੌਲ ਬਹੁਤ ਹੀ ਜ਼ਿਆਦਾ ਤਣਾਅਪੂਰਨ ਬਣਿਆ ਹੋਇਆ ਸੀਗਾ, ਲੇਕਿਨ ਅ, ਜਿਸ ਤਰ੍ਹਾਂ ਕਿ ਗਵਰਨਮੈਂਟ ਨੇ ਡਿਸੀਜਨ ਕੀਤਾ ਕਿ ਸਕੂਲਸ ਬੰਦ ਕੀਤੇ ਜਾਣਗੇ, ਮੈਨੂੰ ਲੱਗਦਾ ਉਹ ਡਿਸੀਜਨ ਕਾਫੀ ਵਧੀਆ ਸੀਗਾ, ਕਿਉਂਕਿ ਉਸ ਟਾਈਮ ਦੇ ਉੱਤੇ ਮਾਹੌਲ ਇਸ ਤਰ੍ਹਾਂ ਦਾ ਸੀਗਾ ਕਿ ਬੱਚਿਆਂ ਨੂੰ ਸਕੂਲ 'ਚ ਬੁਲਾਉਣਾ ਜੋ ਸੀ ਉਹ ਸੇਫ ਬਿਲਕੁਲ ਨਹੀਂ ਸੀ ਬੱਚਿਆਂ ਵਾਸਤੇ। ਬਟ ਜਦੋਂ ਵੀ ਕਦੀ ਜੰਗ ਹੁੰਦੀ ਹੈ ਤਾਂ ਸਭ ਦਾ ਨੁਕਸਾਨ ਹੁੰਦਾ ਹੈ, ਔਰ ਮੈਨੂੰ ਲੱਗਦਾ ਕਿ ਸਕੂਲ ਬੰਦ ਕਰਨ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਜੋ ਆ ਉਹ ਬੱਚਿਆਂ ਦਾ ਹੁੰਦਾ। ਇੱਕ ਤਾਂ ਬੱਚੇ ਮਾਹੌਲ ਇੱਕ ਅੱਛਾ ਮਾਹੌਲ ਘਰਾਂ 'ਚ ਨਹੀਂ ਸੀਗਾ, ਕਿਉਂਕਿ ਸਾਰੇ ਹੀ ਟੈਨਸ਼ਨ 'ਚ ਸੀਗੇ, ਅਤੇ ਦੂਸਰਾ ਜੋ ਸੀਗਾ ਬੱਚੇ ਸਕੂਲ ਨਹੀਂ ਆ ਪਾ ਰਹੇ ਸੀ, ਜਿਹਦੇ ਕਰਕੇ ਉਹਨਾਂ ਦੀਆਂ ਸਟੱਡੀਜ਼ ਜੋ ਨੇ ਉਹ ਕਾਫੀ ਜ਼ਿਆਦਾ ਇਫੈਕਟ ਹੋਈਆਂ ਨੇ, ਪੜ੍ਹਾਈ ਦਾ ਕਾਫੀ ਨੁਕਸਾਨ ਹੋਇਆ।
ਅ, ਇਹਦੇ ਦੌਰਾਨ ਮੈਡਮ, ਜਿਵੇਂ ਕਿ ਬੱਚਿਆਂ ਨੂੰ ਘਰ ਦੇ ਵਿੱਚ ਵੀ ਹੋਮਵਰਕ ਦਿੱਤਾ ਜਾਂਦਾ ਆ, ਉਹਦੇ ਨਾਲ ਬੱਚਿਆਂ ਦਾ ਅ, ਜਿਹੜੀ ਐਜੂਕੇਸ਼ਨ ਆਨਲਾਈਨ ਰੈਗੂਲਰ ਤਾਂ ਰਹਿੰਦੀ ਹੈ, ਪਰ ਸਕੂਲ ਐਜੂਕੇਸ਼ਨ ਅਤੇ ਹੋਮ ਐਜੂਕੇਸ਼ਨ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੋ ਜਾਂਦਾ?
ਹਾਂਜੀ, ਅਸੀਂ ਪੂਰੀ ਕੋਸ਼ਿਸ਼ ਕੀਤੀ ਸੀਗੀ ਕਿ ਔਨਲਾਈਨ ਕਲਾਸਿਸ ਦੇ ਥਰੂ ਜਿਹੜਾ ਬੱਚਿਆਂ ਦੀ ਸਟੱਡੀਜ਼ ਜਿਹੜੀ ਉਹਨੂੰ ਕੰਟੀਨਿਊ ਰੱਖਿਆ ਜਾ ਸਕੇ, ਲੇਕਿਨ ਜਿਸ ਤਰ੍ਹਾਂ ਕਿ ਤੁਸੀਂ ਸਮਝ ਸਕਦੇ ਹੋ ਕਿ ਸਕੂਲ ਦਾ ਇੱਕ ਇਨਵਾਇਰਮੈਂਟ ਘਰ 'ਚ ਕ੍ਰੀਏਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਅਤੇ ਬੱਚੇ ਘਰ ਵਿੱਚ ਉਹਨਾਂ ਮਤਲਬ ਡਿਸਿਪਲਿਨ ਦੇ ਨਾਲ ਜੋ ਹੈ ਸਟੱਡੀਜ਼ ਨਹੀਂ ਕਰ ਸਕਦੇ। ਬਟ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਜਿੰਨਾ ਅਸੀਂ ਕਵਰ ਕਰ ਸਕਦੇ ਹਾਂ ਔਨਲਾਈਨ ਕਲਾਸਿਸ ਦੇ ਵਿੱਚ ਕਵਰ ਕੀਤਾ ਜਾਏ। ਬਟ ਚਲੋ ਹੁਣ ਸਕੂਲ ਜਿੱਦਾਂ ਹੀ ਮਤਲਬ ਅੱਜ ਤੋਂ ਸਕੂਲ ਖੁੱਲ੍ਹ ਗਏ ਨੇ, ਬੱਚੇ ਵਾਪਿਸ ਆ ਗਏ ਨੇ, ਤਾਂ ਅਸੀਂ ਮਤਲਬ ਕਰ ਕੀ ਰਹੇ ਹਾਂ ਕਿ ਜੋ ਵੀ ਉਹਨਾਂ ਨੂੰ ਔਨਲਾਈਨ 'ਚ ਵੀ ਪੜ੍ਹਾਇਆ ਗਿਆ ਉਹਨੂੰ ਦੁਬਾਰਾ ਤੋਂ ਰਿਪੀਟ ਕਰਾਇਆ ਜਾ ਰਿਹਾ।
ਮੈਡਮ, ਜਿਵੇਂ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਬਹੁਤ ਮਹੱਤਵਪੂਰਨ ਜਿਹੜਾ ਫੈਸਲਾ ਲਿਆ ਸੀ ਕਿ ਸਕੂਲ ਅ, ਬੰਦ ਕਰ ਦਿੱਤੇ ਗਏ ਸੀ, ਅਤੇ ਉਹਦੇ ਉੱਤੇ ਤੁਸੀਂ ਕਿਹਾ ਕਿ ਬਹੁਤ ਵਧੀਆ ਕੀਤਾ, ਕਿਉਂਕਿ ਇਨਵਾਇਰਮੈਂਟ ਜਿਹੜਾ ਆ ਉਹ ਖਰਾਬ ਹੁੰਦਾ ਨਜ਼ਰ ਆ ਰਿਹਾ ਸੀ, ਜਿਹਦੇ ਕਰਕੇ ਜਿਹੜਾ ਅ, ਛੁੱਟੀਆਂ ਕਰਨੀਆਂ ਜ਼ਰੂਰੀ ਸੀ, ਕਿਉਂਕਿ ਮਾਹੌਲ ਜਿਹੜਾ ਭਖਦਾ ਪਿਆ ਸੀ। ਪਰ ਹੁਣ ਜਿਵੇਂ ਕਿ ਸਕੂਲ ਲੱਗ ਗਏ ਆ, ਅ, ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ ਖੋਲ੍ਹ ਦੇ ਦਿੱਤੀ ਗਈ ਹੈ। ਰਾਤ ਸਾਡੇ ਨਰਿੰਦਰ ਮੋਦੀ ਵੀ ਜਿਹੜੇ ਆ ਉਹ ਲਾਈਵ ਹੋ ਕੇ ਜਿਹੜੀ ਗੱਲਬਾਤ ਕਰਦੇ ਨੇ ਇਸ ਦੇ ਨਾਲ ਕੀ ਕਹਿਣਾ ਚਾਹੋਗੇ?
ਅ, ਨਹੀਂ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। I am very thankful to the Indian government, Modi ji, ਔਰ ਮੈਂ thank you ਬੋਲਣਾ ਚਾਹਾਂਗੀ ਡੀਸੀ ਸਰ ਗੁਰਦਾਸਪੁਰ ਨੂੰ, ਕਿਉਂਕਿ ਉਹਨਾਂ ਨੇ ਅੱਜ ਸਾਡੇ ਸਕੂਲ ਜੋ ਨੇ ਸਾਨੂੰ ਇੱਕ ਆਸ਼ਵਾਸਨ ਦਿੱਤਾ ਕਿ ਤੁਸੀਂ ਬਿਲਕੁਲ ਸੇਫ ਹੋ ਅਤੇ ਕੰਡੀਸ਼ਨ ਜੋ ਹੈ ਉਹ ਅੰਡਰ ਕੰਟਰੋਲ ਹੈ ਅਤੇ ਬੱਚੇ ਜਿਹੜੇ ਨੇ ਸਕੂਲਾਂ 'ਚ ਆ ਸਕਦੇ ਨੇ ਅਤੇ ਆਪਣੀਆਂ ਸਟੱਡੀਜ਼ ਜਿਹੜੀਆਂ ਨੇ ਉਹ ਕੰਟੀਨਿਊ ਕਰਨਾ ਚਾਹ ਕਰ ਸਕਦੇ ਨੇ। ਇਸ ਵਾਸਤੇ ਮੈਂ ਬਹੁਤ ਬਹੁਤ ਥੈਂਕਫੁਲ ਹਾਂ।
ਮੈਮ, ਜਿਵੇਂ ਕਿ ਬੱਚੇ ਆ ਰਹੇ ਨੇ, ਅ, ਕਰੀਬ ਅ, ਬਹੁਤ ਸਾਰੇ ਬੱਚੇ ਜਿਵੇਂ ਕਿ ਸਕੂਲ ਦੇ ਵਿੱਚ ਹੁੰਦੇ ਆ, ਅ, ਪੂਰੇ ਬੱਚੇ ਰੈਗੂਲਰ ਹੋ ਗਏ ਆ ਕਿ ਜਾਂ ਕਈਆਂ ਨੇ ਅਜੇ ਵੀ ਛੁੱਟੀ ਕਰਵਾ ਦਿੱਤੀ?
ਨਹੀਂ, ਅਜੇ ਵੀ ਕਾਫੀ ਬੱਚੇ ਜੋ ਨੇ ਉਹ ਰੈਗੂਲਰ ਸਕੂਲ 'ਚ ਨਹੀਂ ਆਏ ਨੇ, ਕਿਉਂਕਿ ਕਈ ਪੇਰੈਂਟਸ ਨੂੰ ਅਜੇ ਡਾਊਟਫੁਲ ਹੈ ਕਿ ਸਕੂਲ ਓਪਨ ਹੋ ਗਿਆ ਜਾਂ ਨਹੀਂ ਹੋ ਗਿਆ, ਔਰ ਕਈ ਜਿਹੜੇ ਨੇ ਥੋੜ੍ਹਾ ਡਰ ਦੇ ਮਾਹੌਲ 'ਚ ਨੇ ਅਤੇ ਉਹ ਆਪਣੇ ਬੱਚੇ ਨੂੰ ਜਿਹੜਾ ਉਹ ਸਕੂਲ ਭੇਜਣਾ ਨਹੀਂ ਚਾਹ ਰਹੇ। ਬਟ ਮੈਂ ਸਿਰਫ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗੀ ਕਿ ਤੁਸੀਂ ਆਪਣੇ ਡਿਪਾਰਟਮੈਂਟ ਦੇ ਉੱਪਰ, ਆਪਣੇ ਪ੍ਰਸ਼ਾਸਨ ਦੇ ਉੱਤੇ ਪੂਰਾ ਵਿਸ਼ਵਾਸ ਰੱਖੋ ਔਰ ਬੱਚਿਆਂ ਨੂੰ ਸਕੂਲ ਭੇਜੋ ਤਾਂ ਕਿ ਆਪਣੀਆਂ ਸਟੱਡੀਜ਼ ਕੰਟੀਨਿਊ ਕਰ ਸਕਣ।
ਜਾਂਦੇ ਜਾਂਦੇ ਜਿਹੜੇ ਮ, ਮਾਪੇ ਨੇ ਬੱਚਿਆਂ ਦੇ ਵਾਸਤੇ ਕਾਫੀ ਜ਼ਿਆਦਾ ਅ, ਜਿਹੜਾ ਆ ਉਹ ਅ, ਨਾਜ਼ੁਕ ਸਥਿਤੀ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਇੱਕ ਚੰਗਾ ਮੈਸੇਜ ਮਾਹੌਲ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਕੀ ਦੇਣਾ ਚਾਹੋਗੇ?
ਜੀ ਨਹੀਂ, ਪੇਰੈਂਟਸ ਵਾਸਤੇ ਇਹੀ ਮੈਸੇਜ ਹੈ ਕਿ ਤੁਸੀਂ ਹੁਣ ਥੋੜ੍ਹਾ ਜਿਹਾ ਫੇਥ ਰੱਖੋ। ਹੁਣ ਮਾਹੌਲ ਜੋ ਹੈ ਵਾਪਸ ਤੋਂ ਨਾਰਮਲ ਹੋ ਚੁੱਕਾ ਅਤੇ ਬੱਚਿਆਂ ਨੂੰ ਸਕੂਲ ਭੇਜਿਆ ਜਾਏ, ਆਪਣੀ ਸਟੱਡੀਜ਼ ਕੰਟੀਨਿਊ ਕਰਨ, ਅਤੇ ਅਸੀਂ ਉਹਨਾਂ ਨੂੰ ਅਸ਼ੋਰ ਕਰਦੇ ਹਾਂ ਕਿ ਜੋ ਵੀ ਉਹਨਾਂ ਦਾ ਇਹਨਾਂ ਛੁੱਟੀਆਂ ਦੇ ਵਿੱਚ ਜੋ ਵੀ ਬੱਚਿਆਂ ਦਾ ਨੁਕਸਾਨ ਹੋਇਆ, ਉਹ ਸਾਰਾ ਕਵਰ ਕੀਤਾ ਜਾਏਗਾ।
ਬਿਲਕੁਲ ਜੀ। ਦੋਸਤੋ, ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਮਹਾਵੀਰ ਇੰਟਰਨੈਸ਼ਨਲ ਸਕੂਲ ਤੋਂ ਅ, ਮੇਰੇ ਨਾਲ ਮੈਡਮ ਅਮਰਜੀਤ ਕੌਰ ਜੀ ਮੌਜੂਦ ਸੀ, ਜੋ ਕਿ ਮੌਜੂਦਾ ਪ੍ਰਿੰਸੀਪਲ ਨੇ ਸਕੂਲ ਦੇ ਵਿੱਚ, ਜਿਨ੍ਹਾਂ ਨੇ ਕਿਹਾ ਹੈ ਕਿ ਮਾਹੌਲ ਖਰਾਬ ਹੋਇਆ ਤਾਂ ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਕਿ ਸਕੂਲ ਜਿਹੜਾ ਆ ਉਹ ਛੁੱਟੀ ਕਰ ਦਿੱਤੀ ਗਈ ਤੇ ਹੁਣ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਸਕੂਲ ਦੁਬਾਰਾ ਤੋਂ ਜਿਹੜੇ ਨੇ ਖੁੱਲ੍ਹ ਚੁੱਕੇ ਨੇ, ਬੱਚੇ ਆ ਰਹੇ ਨੇ। ਪਰ ਜਿਹੜੇ ਬੱਚੇ ਹਾਲੇ ਵੀ ਡਰ ਦੇ ਮਾਹੌਲ ਦੇ ਵਿੱਚ ਨੇ ਜਾਂ ਪੇਰੈਂਟਸ ਜਿਹੜੇ ਨੇ ਉਹ ਡਰ ਦੇ ਮਾਹੌਲ ਦੇ ਵਿੱਚ ਨੇ, ਤੇ ਉਹਨਾਂ ਨੂੰ ਸਿੱਧੇ ਤੌਰ ਤੇ ਇੱਕ ਮੈਸੇਜ ਦਿੱਤਾ ਜਾਂਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹੁਣ ਡਰਨ ਦੀ ਲੋੜ ਨਹੀਂ ਹੈ, ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਮਨ ਦੇ ਵਿੱਚ ਖੌਫ ਰੱਖਣ ਦੀ ਲੋੜ ਨਹੀਂ ਹੈ ਤੇ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜ ਕੇ ਉਹਨਾਂ ਦੀ ਸਟੱਡੀ ਹੈ ਜਿਹੜੀ ਉਹ ਨਾਰਮਲਾਈਜ਼ ਦੇ ਬਿਹੇਵ ਦੇ ਉੱਤੇ ਦੁਬਾਰਾ ਤੋਂ ਜਿਹੜੀ ਹੈ ਸ਼ੁਰੂ ਕਰਵਾ ਦਿੱਤੀ ਜਾਵੇ, ਤਾਂ ਕਿ ਬੱਚਿਆਂ ਦੀ ਅ, ਪੜ੍ਹਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਤੁਸੀਂ ਦੇਖਦੇ ਪਏ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।